ਹੈਲੋ,
ਹਾਂ।
ਕੀ ਗੱਲ ਹੋ ਗਈ?
ਅਮਰਜੀਤ ਲੇਟ ਹੋ ਗਿਆ, ਫਲਾਈਟ ਮਿਸ ਹੋ ਗਈ।
ਹੈਂ, ਫਲੈਟ ਮਿਸ ਹੋ ਗਈ? ਮਿਸ ਹੋ ਗਈ?
ਮੈਂ ਲੇਟ ਹੋ ਗਿਆ।
ਕੀ ਹੋ ਗਿਆ?
ਅਮਰਜੀਤ ਭਾਜੀ ਕਿੱਥੇ ਆ?
ਭਾਜੀ ਇੱਥੇ ਹੀ ਆ।
ਉਹ ਗੱਲ ਸੁਣਿਓ।
ਭਾਜੀ,
ਕੀ ਹੋ ਗਿਆ?
ਆ ਗੱਲ ਕਰ ਲਓ, ਕਹਿੰਦੇ ਫਲੈਟ ਮਿਸ ਹੋ ਗਈ ਆ।
ਕਰਾ ਗੱਲ ਦੇਖਿਓ।
ਹੈਲੋ,
ਹਾਂ ਭਾਜੀ, ਕਿੱਦਾਂ ਹਾਲ?
ਠੀਕ ਆ।
ਉਹ ਭਾਜੀ ਲੇਟ ਹੋ ਗਿਆ, ਫਲਾਈਟ ਮਿਸ ਹੋ ਗਈ ਆ।
ਫਲੈਟ ਮਿਸ ਹੋ ਗਈ ਕਿੱਦਾਂ?
ਬੱਸ ਲੇਟ ਹੋ ਗਏ ਸੀਗੇ।
ਲੇਟ ਹੋ ਗਿਆ। ਦੇਖ ਲਾ ਤੈਨੂੰ ਇੱਥੇ ਕਿੰਨਾ ਸੀ ਕਹਿੰਦੇ, ਤੂੰ ਕਦੀ ਕਿਸੇ ਨੂੰ ਮੈਨੇਜ ਕਰ ਗਿਆ, ਕਦੀ ਕਿਸੇ ਨੂੰ ਮੈਨੇਜ ਕਰ ਗਿਆ।
ਹੋਰ ਕਦੇ ਕਿਸੇ ਨੂੰ ਮਿਲਣ, ਕਦੇ ਕਿਸੇ ਨੂੰ।
ਹਮ, ਹੁਣ ਭਾਜੀ ਫਿਰ ਕਿੱਦਾਂ ਹੁਣ?
ਹੁਣ ਪਈ ਹੈ ਨਾ ਏਜੰਟ
ਏਜੰਟ ਕਹਿੰਦਾ ਟਿਕਟ ਦੁਬਾਰਾ ਲੈਣੀ ਪੈਣੀ ਆ।
ਦੁਬਾਰਾ ਲੈਣੀ ਪੈਣੀ ਆ।
ਹਾਂ, ਮੁੜਿਆ ਵਾਂ ਫਿਰ ਮੈਂ।
ਮੋੜਨਾ ਕਾਹਦੇ ਤੂੰ ਹੁਣ?
ਤੇ ਭਾਜੀ ਪੈਸੇ ਤਾਂ ਕੋਲ ਹੈ ਨਹੀਂ ਗੇ, ਹੁਣ ਪੈਸੇ ਕਰਕੇ ਜਾਵਾਂਗੇ।
ਪੁੱਛੋ ਉਹਨੂੰ ਕਿੰਨੇ ਕਿੰਨੇ ਕੁ ਦਾ ਹੈ, ਪੁੱਛੋ।
ਉਹ ਪੈਸੇ ਤੂੰ ਮੋੜਨਾ ਕਾਹਦੇ, ਬਾਕੀ ਦੇ ਪੈਸੇ ਵੀ ਤੇਰੇ ਸਾਰੇ ਖਰਾਬ ਹੋ ਜਾਣੇ ਆ।
ਮੈਂ ਫਿਰ ਹੁਣ ਦੱਸੋ, ਕੋਲ ਤਾਂ ਪੈਸੇ ਹੈ ਨਹੀਂ।
ਕੀ ਕਹਿੰਦਾ ਏਜੰਟ, ਕੀ ਕਹਿੰਦਾ?
ਉਹ ਕਹਿੰਦਾ ਵੀ ਪੈਸੇ ਦੁਬਾਰਾ ਕਰੋ ਤਾਂ ਫੇਰ ਜਾਣਾ, ਮੈਂ ਟਿਕਟ ਦੁਬਾਰਾ ਕਰਾਉਣੀ ਪੈਣੀ ਆ।
ਟਿਕਟ ਦੇ ਪੈਸੇ ਦੁਬਾਰਾ ਚਾਹੀਦੇ ਆ?
ਹਾਂਜੀ ਹਾਂਜੀ।
ਚੱਲ ਮੇਰੀ ਗੱਲ, ਤੂੰ ਇੱਥੇ ਬੈਠ ਜਰਾ, ਮੈਂ ਤੈਨੂੰ ਪੰਜ ਮਿੰਟ ਬਾਅਦ ਕਰਦਾ ਫੋਨ।
ਠੀਕ ਆ, ਤੁਹਾਡੇ ਕੋਲ ਹੈਗੇ ਭਾਜੀ?
ਉਹ ਮੈਂ ਕਰਦਾ, ਤੂੰ ਪੰਜ ਮਿੰਟ ਰੁਕ। ਤੂੰ ਇੱਧਰ ਨੂੰ ਨਾ ਆਉਂਦੇ ਕਰੀ ਵੀ ਮੈਂ ਫਟਾਫਟ ਚੱਲ ਜਾਵਾਂ।
ਨਾ ਕੇ ਦੇਖਦੇ ਹਾਂ ਆਪਾਂ।
ਕਰਦੇ ਆ ਕੋਈ ਨੀ। ਸਾਰੇ ਤੇਰੇ ਤੇ ਨੁਕਸਾਨ ਥੋੜੀ ਕਰਨਾ।
ਚਲੋ ਕੋ ਕੋਈ ਨਹੀਂ, ਮੈਂ ਬੈਠਾ ਬਈ ਇੱਥੇ।
ਭੈਣ ਇੱਥੇ ਮੈਂ ਮੇਰੇ ਗੇਲੇ ਨਹੀਂ ਮੁੱਕਦੇ ਸੀ ਉਹਦੇ, ਤਾਂ ਹੀ ਉਹਨੂੰ ਕਹੀ ਜਾਂਦੇ ਸੀ।
ਹੋਰ ਕਿਆ ਫੇਰ।
ਹੋਰ ਕੀ, ਤਾਂ ਹੀ ਲੇਟ ਹੋ ਗਏ।
ਮਸੀਂ ਤਾਂ ਉਹਨੂੰ ਗੋਪੀ ਲੈਣ ਗਿਆ, ਸੱਦ ਸੱਦ ਕੇ ਤਾਂ ਉਹਨੂੰ ਦਿਲ ਹੀ
ਲੈ,
ਹੋਰ ਕਿਆ।
ਨਹੀਂ ਸੀ, ਕਦੇ ਉੱਥੇ ਚੱਲ ਗਿਆ।
ਤਾਂ ਹੁਣ ਕਹਿੰਦਾ ਮੈਂ ਵਾਪਸ ਆ ਰਿਹਾ। ਮੈਂ ਵੀ ਤੂੰ ਪਤੰਦਰਾ ਪਹਿਲੇ ਤਾਂ ਡੇਢ ਦੋ ਲੱਖ ਨੂੰ ਥੱਲੇ ਆਏ ਆ, ਪਹਿਲੇ ਤੇਰੇ ਏਜੰਟ ਲੈ ਕੇ ਭੱਜ ਗਏ ਪੈਸੇ।
ਨਾ ਹੁਣ ਚਾਹੀਦੇ ਕਿੰਨੇ ਕਾ?
ਹੁਣ ਜੇ ਐਮਰਜੈਂਸੀ ਕਰਾਈ, ਮੇਰਾ ਤਾਂ ਤੀਹ ਪੈਂਤੀ ਹਜ਼ਾਰ ਰੁਪਏ ਤਾਂ ਲੱਗੂਗਾ ਹੀ
ਇੰਨਾ ਤਾਂ
ਭਾਜੀ, ਸਾਡੇ ਕੋਲ ਤਾਂ ਹੁਣ ਕੁਛ ਨਹੀਂ ਹੈਗਾ, ਮੇਰੀਆਂ ਤਾਂ ਬਾਲੀਆਂ ਵੀ ਹੁਣ ਅਸੀਂ ਵੇਚ ਦਿੱਤੀਆਂ ਆ।
ਐਮਰਜੈਂਸੀ। ਲੈ ਦੱਸ।
ਚੱਲ ਤੈਨੂੰ ਤਾਂ ਅਸੀਂ ਕਹਿੰਦੇ ਨੀ, ਪਤਾ ਹੀ ਆ।
ਉਹ ਚੱਲ ਹੁਣ ਤੈਨੂੰ ਨਹੀਂ ਕਹਿੰਦੇ। ਮੇਰੀ ਗੱਲ ਪਏ ਆ ਪੈਸੇ ਥੋੜੇ ਬਹੁਤੇ
ਆਹੋ, ਥੋੜੇ ਬਹੁਤੇ ਹੋਣੇ, ਫਿਰ ਭਾਜੀ ਉਹਨਾਂ ਨੂੰ ਕਹਿੰਦੇ ਆ, ਉਹ ਪਾ ਦਿੰਦਾ ਏਜੰਟ ਨੂੰ।
ਉਹਨਾਂ ਨੂੰ ਕਹੋ ਕੋਈ ਨੀ, ਮੈਨੂੰ ਏਦਾਂ ਨਾ ਮੈਂ ਉਹ ਕਿਸੇ ਦੀ ਪੇਮੈਂਟ ਪਈ ਆ, ਚੱਲ ਉਹਨੂੰ ਫੇਰ ਦੇ ਦਾਂਗੇ, ਕੋਈ ਗੱਲ ਨੀ।
ਹਾਂ, ਕਰ ਦਾਂਗੇ। ਹਾਂ, ਉਹ
ਆਹੋ,
ਚਲੋ ਕੋਈ ਨੀ, ਏਦਾਂ ਕਰ
ਤੁਸੀਂ ਉਹਨੂੰ ਫੋਨ ਕਰਕੇ ਪੁੱਛੋ ਵੀ ਕਿ ਕੀ ਕਹਿੰਦਾ ਏਜੰਟ, ਕਿੰਨੇ ਦੇ ਕਹਿੰਦਾ, ਫਿਰ ਕਰ ਦਿੰਦੇ ਆ।
ਚੱਲ ਕੋਈ ਨੀ, ਹਾਂ ਭਾਜੀ ਉਹਨਾਂ ਨੂੰ ਕਰਕੇ ਕਰ ਪਾਏ ਦਿੰਦੇ ਆ।
ਕੋਈ ਨੀ ਵੀਰ, ਹੀਲਾ ਵਸੀਲਾ ਕੋਈ ਨਾ ਕੋਈ ਕਰੋ, ਕਿਉਂਕਿ ਤੁਸੀਂ ਤਾਂ ਇੱਥੇ ਬੈਠੇ ਹੋ।
ਹੂੰ, ਆਹੋ, ਹੋਰ ਕਿਆ।
ਹੈਲੋ,
ਹਾਂਜੀ ਭਾਜੀ।
ਉਹ ਮੈਂ ਕਿਹਾ ਪੈਸੇ ਚਾਹੀਦੇ ਕਿੰਨੇ ਆ?
ਭਾਜੀ ਪੱਚੀ ਕੁ ਹਜ਼ਾਰ ਰੁਪਈਆ ਤਾਂ ਲੱਗੂਗਾ ਹੀ।
ਪੱਚੀ ਦਾ ਸਰ ਜੂਗਾ, ਜ਼ਿਆਦਾ ਭੇਜ ਦਈਏ ਹੁਣ ਦੱਸ ਦੇ।
ਦੇਖ ਲਓ, ਜੇ ਮਨ ਦੀ ਗੱਲ ਤਾਂ ਥੋੜ੍ਹੇ ਜ਼ਿਆਦਾ ਭੇਜ ਦਿਓ, ਵੀਹ ਪੱਚੀ ਤਾਂ ਚਾਹੀਦਾ ਹੀ ਆਪਾਂ ਨੂੰ।
ਚੱਲ ਠੀਕ ਆ, ਕਰ ਦਿੰਦੇ ਆ। ਚੱਲ ਤੂੰ ਤੂੰ ਆਉਣ ਦੀ ਕੋਸ਼ਿਸ਼ ਨਾ ਕਰੀ, ਕਰ ਦੇ ਚੱਲ ਠੀਕ ਕਹਿੰਦਾ।
ਆਹੋ ਚੱਲ, ਹਾਂ, ਉਹਨੂੰ ਕਹਿ ਤੂੰ ਰਹਿ ਉੱਥੇ ਤੇ ਦੇਖਦੇ ਹਾਂ ਅਸੀਂ ਭੇਜਦੇ ਹਾਂ।
ਚੱਲ ਠੀਕ ਆ, ਤੂੰ ਆਪਣਾ ਦਾ ਏਜੰਟ ਦਾ ਨਾ ਨੰਬਰ ਭੇਜ ਦੇ ਜਿੱਥੇ ਪੈਸੇ ਪਾਉਣੇ ਗੂਗਲ ਪੇ ਜਾਂ ਜਿੱਦਾਂ ਕਰਨੀ ਏਜੰਟ ਨੂੰ ਪੁੱਛ ਕੇ ਤਾਂ ਤੂੰ ਉਹਨੂੰ ਦੇਈਏ ਪੇਮੈਂਟ।
ਆਹੋ।
ਠੀਕ ਆ ਭਾਜੀ, ਭੇਜਦਾ
ਆਹੋ, ਦੱਸ ਪੁੱਛ ਕੇ।
ਹੂੰ।
ਕਹਿਣਾ ਏਜੰਟ ਨੂੰ ਭੇਜਦਾ ਤੁਹਾਨੂੰ ਨੰਬਰ।
ਠੀਕ ਆ, ਚਲ ਕਰੋ ਲੈ ਨਵਾਂ ਪੰਗਾ।
ਠੀਕ ਆ ਜੀ।
ਭਾਬੀ, ਮੈਂ ਹੁਣ ਚੱਲਦੀ ਹਾਂ ਫਿਰ, ਗੋਪੀ ਦਾ ਹੁਣ ਪਤਾ ਨਹੀਂ ਕੱਲ੍ਹ ਨੂੰ ਫਿਰ ਕਿੱਦਾਂ, ਕਦੋਂ ਟਾਈਮ ਹੋਣਾ।
ਆਹੋ, ਹੁਣ ਚੜਾ ਕੇ ਆਓ ਹਾਂ।
ਹੁਣ ਤਾਂ ਹੁਣ ਟਾਈਮ ਲੱਗ ਜਾਣਾ ਹੈ ਭੈਣ।
ਆਹੋ, ਚੱਲ ਠੀਕ ਆ ਫਿਰ, ਮੈਂ ਚੱਲਦੀ ਹਾਂ ਹੁਣ।
ਹਾਂ, ਚਲੋ ਫਿਰ ਤੁਸੀਂ ਜਾਓ।
ਹਾਂਜੀ,
ਆਵੇ।
ਹੋਰ ਉਹ ਆ ਖੜ ਗਿਆ ਇੱਥੇ ਮੱਕੜ, ਉਹ ਲੱਗ ਪਿਆ ਗੱਲਾਂ ਕਰਨ, ਕਹਿੰਦਾ ਕਿੱਦਾਂ ਬਿੱਟੂ ਦਾ? ਮੈਂ ਕਿਹਾ ਠੀਕ ਆ, ਹੁਣ ਲੱਗ ਪਿਆ ਕੰਮ ਤੇ।
ਅੱਛਾ। ਆਹੋ ਚੱਲ।
ਹਾਂ, ਮੈਂ ਪੁੱਛਦਾ ਵੀ ਫੋਨ ਫਾਨ ਕਿੱਦਾਂ, ਮੈਂ ਕਿਹਾ ਆ ਜਾਂਦਾ ਆ।
ਹੂੰ।
ਮੈਂ ਫਿਰ ਇਹ ਤਾਂ ਦੱਸਿਆ ਨਹੀਂ, ਮੈਂ ਕਿਹਾ ਚੱਲ ਆਪ ਸਾਡੇ ਨਾਲ ਕੱਟ ਕਰਦਾ, ਆਪਣੇ ਘਰ ਆਈ ਨਾਲ ਕਰਦਾ ਹੀ ਇਹ ਗੱਲਾਂ। ਮੈਂ ਕਿਹਾ ਕਾਹਨੂੰ। ਹਾਂ
ਆਹੋ, ਫਿਰ ਇਹ ਤਾਂ ਹੈ ਵੀ ਚਲੋ ਕਿਸੇ ਨਾਲ ਤਾਂ ਕਰਦਾ ਹੀ ਆ, ਹੁਣ ਆਪਾਂ ਕੀ ਕਹਿ ਸਕਦੇ ਹਾਂ।
ਹਾਂ ਚਲੋ ਬਾਹਰ ਜਾ ਕੇ ਹੈਗਾ ਤਾਂ ਔਖਾ ਹੀ ਆ।
ਹਾਂ, ਉਹ ਕੰਮ ਕਰਨਾ, ਸਾਰਾ ਦਿਨ ਕੰਮ 'ਚ ਹੀ ਲੱਗ ਜਾਂਦਾ ਹੈ ਫਿਰ।
ਆਹੋ, ਭੈਣ ਦਾ ਵੀ ਹੁਣ ਤਾਂ ਕਿੰਨੇ ਦਿਨ ਹੋ ਗਏ ਫੋਨ ਆਇਆ,
ਆਹੋ, ਕਹਿੰਦੀ ਸੀ ਦੁਕਾਨ ਦੀ ਕਰਦੇ ਪਏ ਆ, ਫਿਟਿੰਗ ਫੁਟਿੰਗ ਕਰਦੇ ਪਏ, ਤਿਆਰੀ ਕਰਦੇ ਆ ਵੀ।
ਤਿਆਰੀ ਕਰਦੇ ਕਹਿੰਦੇ ਸੀ। ਹਾਂ ਚਲੋ ਮਾਰਦੇ ਕਿਸੇ ਦਿਨ ਗੇੜਾ।
ਆਹੋ, ਭੈਣ ਦਾ ਫੋਨ ਵੀ ਨਹੀਂ ਫੋਨ ਵੀ ਨਹੀਂ ਆਇਆ, ਗੋਪੀ ਗੋਪੀ ਵੀ ਨਹੀਂ ਆਇਆ ਹੈਗਾ, ਦੋ ਤਿੰਨ ਮਹੀਨੇ ਹੋ ਗਏ, ਉਹ ਉਹ ਦੁਕਾਨ 'ਚ ਹੀ ਉਲਝੇ ਹੋਏ ਹੋਣੇ ਆ।
ਚਲੋ ਆਊਗਾ, ਮੈਂ ਜਾ ਕੇ ਆਉਣਾ ਕਿਸੇ ਦਿਨ, ਜਾ ਕੇ ਆਉਣਾ ਕਿਸੇ ਦਿਨ। ਸਮਾਨ ਸਮੂਨ ਦੀ ਤਿਆਰੀ ਕਰਦੇ ਹੋਣੇ, ਪਤਾ ਨਹੀਂ ਕਰਦੇ ਵੀ ਉਹਨੇ ਸ਼ਰਾਬੀ ਕਰਨ ਦਿੰਦਾ ਹੋਣਾ ਕਿ ਨਹੀਂ।
ਆਹ।
ਜਾਵਾਂਗੇ ਤਾਂ ਪਤਾ ਲੱਗੂ ਆਪਾਂ ਵੀ।
ਕਿਆ ਪਤਾ, ਆਹੋ, ਇਹ ਵੀ ਨਹੀਂ ਕੋਈ ਭਰੋਸਾ ਹੈ।
ਬਿੱਟੂ ਤੋਂ ਬਾਅਦ ਜਾਏ ਨਹੀਂ ਹੋਇਆ ਜਦ ਤੱਕ ਗਿਆ ਉਹ। ਲੈ ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਹਾਜ਼ਰ।
ਆਈ।
ਹੈਲੋ,
ਹੈਲੋ, ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਹਾਂ ਭੈਣ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ?
ਹੋਰ ਠੀਕ ਆ।
ਲੈ ਹੁਣੇ ਤੈਨੂੰ ਯਾਦ ਕਰਦੇ ਸੀ, ਇਹਦੀਆਂ ਭੈਣ ਦਾ ਵੀ ਨੀ ਫੋਨ ਆਇਆ, ਸਾਥੋਂ ਵੀ ਨੀ ਕਰ ਹੋਇਆ।
ਅੱਛਾ, ਚਲੋ ਫੇਰ ਤਾਂ ਧੰਨ ਭਾਗ ਸਾਡੇ।
ਹਾਂ, ਹੋਰ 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 ਕਿੱਦਾਂ ਪਰਿਵਾਰ ਠੀਕ ਆ?
ਹੋਰ ਸੁਣਾਓ, ਭਾਬੀ ਹੋਣੀ ਕਿੱਦਾਂ, ਨਿਆਣੇ?
ਸਾਰੇ ਠੀਕ ਠਾਕ ਆ। ਹਾਂ
ਹੋਰ ਵੀਰੇ ਕੀ ਕਰਦੇ ਸੀ?
ਬਸ ਕੁਛ ਨਹੀਂ, ਬੈਠੇ ਸੀ। ਮੈਂ ਆਇਆ ਸੀ ਇੱਥੋਂ, ਗਿਆ ਸੀ ਕਿਸੇ ਦੇ ਉਦੋਂ, ਹਜੇ ਆਏ ਹੀ ਆ।
ਅੱਛਾ, ਮੈਂ ਕਿਹਾ ਵੀਰੇ ਮੈਂ ਤਾਂ ਫੋਨ ਕੀਤਾ ਸੀਗਾ, ਮੈਂ ਦੁਕਾਨ ਜਿੱਦਾਂ ਕਿ ਤਿਆਰ ਕਰ ਲਈ ਆ,
ਹਾਂਜੀ। ਅੱਛਾ ਜੀ।
ਤਾਂ ਮੈਂ ਕਿਹਾ ਹੁਣ ਕਰ ਦਿੰਦੇ ਹੈਲਪ ਮੇਰੀ।
ਉਹ ਭੈਣ ਤੇਰੀ ਹੈਲਪ ਤਾਂ ਕਰ ਦੇਣਗੇ, ਭੈਣ ਹੁਣ ਥੋੜ੍ਹਾ ਜਿਹਾ ਟਾਈਮ ਰੁਕਣਾ ਪੈਣਾ।
ਲੈ ਵੀਰੇ, ਹੁਣ ਤੂੰ ਫੇਰ ਏਦਾਂ ਲੱਗ ਪਿਆ ਕਰਨ, ਹੁਣ ਤੂੰ ਫੇਰ ਪਿੱਛੇ ਨੂੰ ਹੱਥ ਲਾ ਪਿਆ ਖਿੱਚਣ। ਮੈਂ ਤਾਂ ਹੁਣ ਆਪਣੇ ਘਰਦਿਆਂ ਨੂੰ ਵੀ ਸਾਰਿਆਂ ਨੂੰ ਕਹਿ ਤਾ ਵੀ ਮੈਂ ਆਪਣੇ ਭਰਾ ਕੋਲੋਂ ਪੈਸੇ ਲੈ ਕੇ ਆਉਣੇ, ਮੈਂ ਤਿਆਰ ਦੁਕਾਨ ਵੀ ਤਿਆਰ ਕਰ ਲਈ ਆ।
ਉਹ ਭੈਣ ਹੱਥ ਪਿੱਛੇ ਖਿੱਚਣ ਵਾਲੀ ਗੱਲ ਨਹੀਂ, ਤੂੰ ਮੇਰੀ ਗੱਲ ਸਮਝ, ਮੈਂ ਕਰਦਾ ਆਪਦਾ ਹੀਲਾ। ਮੇਰੇ ਉਹ ਤੈਨੂੰ ਪਤਾ ਉਸ ਵੇਲੇ ਬਿੱਟੂ ਨੂੰ ਦੁਬਾਰਾ ਟਿਕਟ ਲੈ ਕੇ ਦੇਣੀ ਪੈ ਗਈ, ਇਸ ਕਰਕੇ ਫਿਰ ਪੈਸੇ ਸਾਰੇ ਉੱਧਰ ਲੱਗ ਗਏ। ਆ ਲੈਣ ਦੇ ਬਿੱਟੂ ਦੇ ਪੈਸੇ, ਕੋਈ ਨਹੀਂ।
ਵੀਰੇ ਜਿੱਦਾਂ ਮਰਜ਼ੀ ਕਰ, ਜਾਂ ਤੂੰ ਮੈਨੂੰ ਪਹਿਲਾਂ ਹੀ ਨਾ ਰਾ- ਲਾਰਾ ਲਾਉਂਦਾ।
ਉਹ ਨਹੀਂ, ਲਾਰੇ ਵਾਲੀ ਕੋਈ ਗੱਲ ਨਹੀਂ ਭੈਣ। ਲੈ ਦੱਸ ਹੁਣ ਫੋਨ ਕੱਟ ਗਈ,
ਦੱਸ।
ਦੱਸ ਹੁਣ ਕਿਆ ਕਰੀਏ।
ਫਿਰ ਅਸੀਂ ਜਿਹੜੇ ਉਹਨੂੰ ਦੇਣੇ ਸੀ ਤਾਂ ਉਹ ਤਾਂ ਟਿਕਟ ਤੇ ਵਾਧੂ ਲੱਗ ਗਏ।
ਉਹ ਆ ਹੁਣ ਚੱਲ ਉਹ ਭੇਜੂਗਾ ਹੀ ਹੁਣ ਉਹ ਉਹਦੇ ਆਏ ਤੇ ਮੈਂ ਕਿਹਾ ਚੱਲ ਭੇਜ ਦਾਂਗੇ।
ਆਹੋ।
ਕਿਆ ਕਰੀਏ।
ਨਾ, ਹੁਣ ਉਹਦੀ ਕਮਾਈ ਤੇ ਇਹ ਅੱਖ ਰੱਖ ਕੇ ਬਹਿ ਗਏ। ਉਦੋਂ ਉਹਨੂੰ ਨਾ ਲਾਰਾ ਲਾਉਂਦੇ। ਅਸੀਂ ਕਿਹਾ ਵੀ ਵੀ ਜੇ ਹੈਗੇ ਤਾਂ ਤਾਂ ਹਾਂ ਕਰਿਓ। ਐਵੇਂ ਹੁਣ ਉਹਦੇ ਪੈਸੇ ਡਿੱਕੀ ਜਾਂਦੇ ਆ, ਬੈਠੇ ਆ। ਹਜੇ ਚਾਰ ਮਹੀਨੇ ਨਹੀਂ ਹੋਏ ਹੈਗੇ ਉਹਨੂੰ ਗਏ ਨੂੰ,
ਚੱਲ ਹੁਣ ਭੈਣ ਦੱਸ, ਭੈਣ ਕਿਹੜਾ ਗੱਲ ਨੂੰ ਸਮਝ।
ਆਹੋ ਜਦ ਕਿਹਾ ਵਾ ਤੇ ਫਿਰ ਮਦਦ ਕਰਨੀ ਪੈਣੀ ਆ ਹੁਣ ਉਹਦੀ।
ਉਹ ਚੱਲ ਮੈਂ ਹੁਣ ਉਹਨੂੰ ਕਿਹੜਾ ਜਵਾਬ ਦਿੰਦਾ, ਮੈਂ ਤਾਂ ਉਹਨੂੰ ਤਾਂ ਰੋਕਣ ਨੂੰ ਕਿਹਾ ਸੀ, ਮੈਂ ਕਿਹਾ ਚੱਲ ਹੁਣ ਤਿੰਨ ਚਾਰ ਮਹੀਨੇ ਬਿੱਟੂ ਨੂੰ ਹੋਏ ਗਏ, ਹੁਣ ਤਾਂ ਮਿਲੂਗੇ, ਹੁਣ ਭੇਜੂਗਾ, ਚੱਲ ਥੋੜ੍ਹੇ ਬਹੁਤੇ ਉਹਦੀ ਪਾ ਲਵਾਂਗੇ, ਥੋੜ੍ਹੇ ਬਹੁਤੇ ਆਪਣੇ ਕੋਲ ਪਾ ਕੇ ਉਹ ਕਰਦੇ ਹਾਂ।
ਆਹੋ ਵੀ ਹਾਂ ਭੇਜੇਗਾ ਹੀ ਹੁਣ। ਇਹ ਤਾਂ ਗੱਲ ਹੈਗੀ ਆ ਵੀ।
ਜੀ ਨੂੰ ਪੁੱਛਦਾ, ਆਇਆ ਬਿੱਟੂ ਦਾ ਫੋਨ?
ਆਹੋ ਪੁੱਛ।
ਪੁੱਛਦਾ ਮਾੜਾ ਜਿਹਾ
ਅਮਰਜੀਤ, ਗੱਲ ਸੁਣੀ, ਬਹਿ ਜਾ।
ਹਾਂਜੀ ਦੀਦੀ। ਹਾਂਜੀ ਦੀਦੀ, ਕੀ ਹੋ ਗਿਆ?
ਉਹ ਮੈਂ ਗੱਲ ਕਰਦੀ ਸੀ ਵੀ ਬਿੱਟੂ ਦਾ ਫੋਨ ਆਇਆ,
ਹਾਂਜੀ, ਫੋਨ ਤਾਂ ਆਇਆ ਸੀਗਾ ਦੀਦੀ।
ਪੈਸੇ ਪੂਸੇ ਭੇਜੇ ਉਹਨੇ?
ਪੈਸੇ ਦੀਦੀ ਉਹਨਾਂ ਨੂੰ ਥੋੜੇ ਜਿਹੇ ਪਾਏ ਸੀਗੇ, ਮੈਂ ਰਾਸ਼ਨ ਵਾਲੇ ਦੇ ਦੇਣੇ ਸੀਗੇ, ਕੁਛ ਮੈਂ ਉਹ ਦੇਤੇ, ਕੁਛ ਮੈਂ ਮਾਸੀ ਦੇ ਮੁੰਡੇ ਤੋਂ ਫੜੇ ਸੀਗੇ, ਉਹਨੂੰ ਹੁਣ ਲੋੜ ਸੀਗੀ, ਫਿਰ ਮੈਂ ਉਹਨੂੰ ਦੇਤੇ।
ਹੂੰ।
ਨਹੀਂ ਹੋ ਉਹ ਜਿਹੜੇ ਪੈਸੇ ਉਹਨਾਂ ਨੇ ਹੁਣ ਪਾਤੇ ਨਾ, ਉਹ ਕਹਿੰਦੇ ਵੀ ਹੁਣ ਤਿੰਨ ਚਾਰ ਮਹੀਨੇ ਨਹੀਂ ਮੇਰੇ ਤੋਂ ਪਾ ਹੋਣੇ ਹੈਗੇ ਪੈਸੇ।
ਮੈਨੂੰ ਦੱਸ, ਭੈਣ ਦਾ ਫੋਨ ਆਇਆ ਸੀਗਾ, ਉਹਨੂੰ ਕਿਹਾ ਸੀਗਾ ਪੈਸਿਆਂ ਲਈ ਵੀ ਮਦਦ ਕਰਾਂ, ਹੁਣ ਉਹ ਦੁਕਾਨ ਤਿਆਰ ਕਰ ਬੈਠੀ ਆ। ਉਹ ਪੈਸੇ ਵਾਲੇ ਕਹਿੰਦੀ ਇਹ ਪੈਸੇ।
ਤਾਂ ਹੀ ਤੁਹਾਨੂੰ ਉਦੋਂ ਅਸੀਂ ਕਿਹਾ ਸੀਗਾ ਵੀ ਜੇ ਹਨਾ ਪੈਸੇ ਕੋਲ ਹੈਗੇ ਆ ਤਾਂ ਭੈਣ ਨੂੰ ਹਾਂ ਕਰਿਓ ਤੁਸੀਂ।
ਓਹੋ, ਉਦੋਂ ਤਾਂ ਕੋਲ ਸੀਗੇ ਹੀ, ਹੁਣ ਬਿੱਟੂ ਦੀ ਦੁਬਾਰਾ ਟਿਕਟ ਨਹੀਂ ਲਾਣੀ ਪਈ, ਪੈਸੇ ਭੇਜਣੇ ਪਏ।
ਕੋਈ ਨਹੀਂ, ਉਹ ਵੀ ਤੁਹਾਨੂੰ ਅਸੀਂ ਦੇ ਦੇਣੇ ਆ, ਉਹ ਵੀ ਮੋੜ ਦੇਣੇ ਆ।
ਵੀ ਕਿੰਨਾ।
ਤੇ ਏਦਾਂ ਕਰੋ ਤੁਸੀਂ, ਮੈਂ ਉਹ ਬੁਟੀਕ ਵਾਲੀ ਨੂੰ ਭੈਣ ਜੀ ਨੂੰ ਪੁੱਛਾਂ, ਦਸ ਕੁ ਹਜ਼ਾਰ ਰੁਪਏ ਮੈਂ ਕਰ ਲਏ, ਥੋੜੇ ਬਹੁਤੇ ਤੁਸੀਂ ਕਰ ਲਓ, ਤੇ ਹੌਲੀ ਹੌਲੀ ਕਰਕੇ ਮੈਂ ਮੋੜ ਦਾਂਗੇ, ਜਿੱਥੇ ਇੰਨਾ ਕਰਜ਼ਾ ਚੜਿਆ ਹੋਰ ਸਹੀ।
ਚੱਲ ਫਿਰ ਬੁਟੀਕ ਵਾਲੇ ਨੂੰ ਪੁੱਛ ਲਾ ਵੀ ਦਸ ਕੁ ਹਜ਼ਾਰ ਜੇ ਉਹ ਦੇ ਦੇਵੇ, ਦਸ ਕੁ ਹਜ਼ਾਰ ਮੈਂ ਕੰਮ ਵਾਲੇ ਤੋਂ ਫੜ ਲੈਣੇ ਜਿੱਥੇ ਪਹਿਲੇ ਦੇਣੇ ਆ, ਉੱਥੇ ਦਸ ਹਜ਼ਾਰ ਹੋਰ ਸਹੀ।
ਆਹੋ ਫਿਰ ਉਹਦਾ ਕੰਮ ਵੀ ਚੱਲਦਾ। ਆਹੋ ਚੱਲ ਉਹਦਾ ਵੀ ਵਿਚਾਰੀ ਦਾ ਘਰੋਂ ਕਲੇਸ਼ ਮੁੱਕੂਗਾ।
ਹੋਰ ਟਿਕਟ ਵੀ ਉੱਦਣ ਦੇ ਉਹਨਾਂ ਵਾਲੇ ਵਰਤੇ ਹੋ ਆ।
ਆਹੋ।
ਚੱਲ ਕੋਈ ਨਹੀਂ, ਫਿਰ ਮੈਂ ਉਹਨਾਂ ਨੂੰ ਕਹਿਣਾ ਵੀ ਦਸ ਕੁ ਹਜ਼ਾਰ ਦੀ ਹੋਰ ਮਦਦ ਕਰੋ, ਉਹਨਾਂ ਆਪਾਂ ਨੂੰ ਕਿਹਾ ਆ, ਉਹ ਵੀ ਆਪਣੀ ਆਸ 'ਤੇ ਬੈਠੀ ਆ।
ਚੱਲ ਮੈਂ ਦੇਖਦੀ ਹਾਂ, ਆਹੋ ਮੈਂ ਦੇਖਦੀ ਹਾਂ ਫੋਨ ਕਰ।
ਦੇਖ ਲਾ ਕਰਕੇ। ਹਾਂ
ਹੈਲੋ, ਹਾਂਜੀ ਭੈਣ ਜੀ, ਕਿਵੇਂ ਹਾਲ ਚਾਲ? ਭੈਣ ਜੀ ਦਸ ਕੁ ਹਜ਼ਾਰ ਰੁਪਏ ਚਾਹੀਦੇ ਸੀਗੇ। ਅੱਛਾ, ਨਾ ਮੇਰੇ ਵੱਲੋਂ ਭਾਵੇਂ ਅੱਜ ਹੀ ਦੇ ਜਾਓ ਤੁਸੀਂ। ਚਲੋ ਠੀਕ।
ਹਾਂ
ਮੇਰੀ ਗੱਲ ਸੁਣੋ, ਮੈਂ ਉਹ ਬੁਟੀਕ ਵਾਲੀ ਨੂੰ ਫੋਨ ਕੀਤਾ ਸੀ, ਪੈਸੇ ਕਹਿੰਦੀ ਲੈ ਜਾਓ ਕੋਈ ਗੱਲ ਨਹੀਂ, ਪਰ ਮੇਰੀ ਗੱਲ ਸੁਣ ਲਓ, ਉਹ ਕਹਿੰਦੀ ਕੰਮ ਕਰਕੇ ਪੈਸੇ ਮੋੜਨੇ ਪੈਣੇ, ਕੰਮ ਚੋਂ ਕੱਟਣੇ ਆ।
ਹੂੰ। ਅੱਛਾ ਚੱਲ ਕੋਈ ਨਹੀਂ, ਕੰਮ ਕਰ ਲਓ, ਕੰਮ ਕਰਨਾ ਪੈਣਾ ਅਗਲੇ ਨੇ ਆਪਣਾ ਟਾਈਮ।
ਆ ਫੇਰ ਮੁੜ ਕੇ ਫਿਰ ਮੈਨੂੰ ਕੰਮ ਕਰਨ ਦੇਣਾ ਤੁਸੀਂ, ਕੰਮ ਕਰਨਾ ਹੀ ਪੈਣਾ ਵਾ ਫਿਰ।
ਕੋਈ ਨਹੀਂ, ਰਲ ਮਿਲ ਕੇ ਕਰ ਲਵਾਂਗੇ, ਕੋਈ ਗੱਲ ਨਹੀਂ।
ਹੋਰ ਕਿਆ ਕੰਮ ਕਰਕੇ ਅਹ ਕਰਾਂਗੇ ਫਿਰ।
ਹਾਂ ਕੋਈ ਨਹੀਂ, ਚੱਲ ਫਿਰ
ਚਲੋ ਤੁਸੀਂ ਦੇਖ ਲਓ।
ਮੈਂ ਵੀ ਫਿਰ ਪੁੱਛ ਕੇ ਆਵਾਂ।
ਹੋਰ ਕੇ ਪੁੱਛਿਆ ਫਿਰ ਭੈਣ ਨੂੰ ਬੁਲਾ ਲੈਨੇ ਆ, ਜਿੰਨੇ ਕੋਈ ਦੇ ਦਿੰਨੇ ਆ ਵੀ ਚੱਲ।
ਚੱਲ ਦਸ ਹਜ਼ਾਰ ਉਹ ਕਹਿੰਦੀ ਲੈ ਜਾਓ, ਚੱਲ ਦਸ ਪੰਦਰਾਂ ਮੈਂ ਦੇਖਦਾ, ਕੋਈ ਨੀ।
ਹਾਂ ਦਸ ਹਜ਼ਾਰ ਫੜ ਹੀ ਲਿਆਇਓ ਆਂਦੇ ਆਂਦੇ ਤੁਸੀਂ ਦੁਕਾਨ ਤੋਂ, ਹਨਾ।
ਮੈਂ ਜਾਂਦਾ ਫਿਰ ਦੇਖ।
ਲਿਆਂਦਾ।
ਹੁਣ ਬੁਟੀਕ ਵਾਲੇ ਤੋਂ ਕਹਿੰਦੀ ਮੰਗਣੇ ਆ ਪੈਸੇ ਲੈ, ਵੀ ਜਿੱਦਾਂ ਕਿਤੇ ਇਹਨਾਂ ਲਈ ਲੈ ਕੇ ਬੈਠੇ ਹੁੰਦੇ ਆ। ਉੱਦਾਂ ਦੀ ਭੈਣ ਲਾਲਚਣ ਬੜੀ ਮੰਗੀ ਜਾਂਦੀ ਇਹਨਾਂ ਤੋਂ ਪੈਸੇ। ਉਹਨੂੰ ਵੀ ਪਤਾ ਹੀ ਆ ਵੀ ਹੁਣ ਤਾਂ ਹਜੇ ਇਹ ਭਰਾ ਨੂੰ ਬਾਹਰ ਭੇਜਿਆ ਆ, ਚੱਕ ਚਕਾ ਕੇ ਲਾਏ ਆ ਪੈਸੇ, ਫੇਰ ਵੀ ਨਹੀਂ ਇਹਨੂੰ ਪਤਾ ਲੱਗਦਾ ਹੈਗਾ।
ਅਮਰਜੀਤ, ਕੀ ਹੋਇਆ?
ਕੁਛ ਨਹੀਂ ਹੋਇਆ ਦੀਦੀ। ਹੁਣ ਤੁਸੀਂ ਕਦੇ ਬੁਟੀਕ ਤੋਂ ਪੈਸੇ ਇਕੱਠੇ ਕਰਦੇ ਫਿਰਦੇ ਆ, ਕਦੇ ਕਿਤੇ ਉਹ ਕਰਦੇ ਫਿਰਦੇ ਆ। ਕਰੀ ਚੱਲੋ, ਦੇਈ ਚੱਲੋ, ਮੈਨੂੰ ਕੀ ਆ। ਅਸੀਂ ਤਾਂ ਪਹਿਲੇ ਤੁਹਾਨੂੰ ਕਿਹਾ ਸੀਗਾ ਵੀ ਜੇ ਤੁਹਾਡੇ ਕੋਲ ਹੈਗੇ ਤਾਂ ਹਾਂ ਕਰਿਓ।
ਲੈ ਦੱਸ, ਤਾਂ ਕਿਆ ਹੋਇਆ, ਹੁਣ ਦੇਣੇ ਤਾਂ ਹੈਗੇ ਹੀ ਆ, ਅਸੀਂ ਕਿਹੜਾ ਤੈਨੂੰ ਕੁਛ ਕਿਹਾ ਵਾ।
ਹੂੰ।
ਲੈ ਦੱਸ, ਉਹ ਵੀ ਉੱਧਰ ਹੀ ਪਈ ਆ।
ਚਲੋ ਚਲੋ, ਉਹ ਵੀ ਭਾਜੀ ਕਹਿੰਦਾ ਚਲ ਲੈ ਜਾਓ, ਕਹਿੰਦਾ ਪੈ ਆ ਕਿਸੇ ਦੀ ਪੇਮੈਂਟ, ਤੁਸੀਂ ਆਪਣਾ ਟਾਈਮ ਸਾਰੋ।
ਹੋ ਗਏ। ਅੱਛਾ ਚਲ, ਫਿਰ ਭੈਣ ਨੂੰ ਫੋਨ ਕਰ ਦੇਣਾ ਸੀ, ਲੈ ਜਾਂਦੇ ਅੱਜ ਹੀ ਆ ਕੇ।
ਕਰੇ ਦੇਵਾਂ ਨਾਲੇ ਕੰਮ ਨਿਬੇੜਦਾ।
ਹੋਰ ਕੀ ਕਰ ਦੋ ਹੁਣ।
ਕਿਹੜੀ ਤਾਂ ਹੈਗੀ ਗੱਲ। ਹੈਲੋ,
ਹੈਲੋ ਵੀਰੇ।
ਹਾਂ ਭੈਣ, ਕਿੱਦਾਂ?
ਹਾਂ ਠੀਕ ਆ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅੱਛਾ ਹੋਰ।
ਉਹ ਮੈਂ ਕਿਹਾ ਭੈਣ ਐਵੇਂ ਨਾ ਗੁੱਸੇ ਹੋਈ, ਚਲੋ ਹੁਣ ਇੱਧਰ ਉੱਧਰ ਕਰਕੇ ਕਰਤਾ ਥੋੜ੍ਹਾ ਜਿਹਾ ਇੰਤਜ਼ਾਮ, ਤੇ ਆਓ ਆ ਕੇ ਲੈ ਜਾਓ ਪੈਸੇ, ਕੰਮ ਕਰੋ ਤੁਸੀਂ ਆਰਾਮ ਨਾਲ।
ਅੱਛਾ ਕੋਈ ਨੀ ਵੀਰੇ, ਮੈਂ ਇੱਧਰ ਹੀ ਆਈ ਹਾਂ ਸੀ ਪਿੰਡ ਵਾਲਾ ਹੀ।
ਫੇ ਹੁਣੇ ਆ ਜਾ, ਮੈਂ ਮੈਂ ਵੀ ਮੁੜ ਕੇ ਕੰਮ ਤੇ ਜਾਣਾ।
ਕੋਈ ਨੀ, ਮੈਂ ਗੋਪੀ ਨੂੰ ਕਹਿੰਦੀ ਆ ਮੈਨੂੰ ਚੜਾਇਆ ਵੇ ਬੱਸੇ, ਉਹ ਵੀ ਨਾਲ ਹੀ ਸੀ, ਉਹਨੂੰ ਥੋੜਾ ਜਿਹਾ ਕੰਮ ਸੀਗਾ।
ਅੱਛਾ।
ਚਲ ਠੀਕ ਆ, ਮੈਨੂੰ ਬੱਸੇ ਚੜਾ ਕੇ ਤਾਂ ਫਿਰ ਆਨੀ ਆ ਮੈਂ।
ਚੱਲ ਠੀਕ ਆ, ਆ ਜਾਓ।
ਹਾਂ ਚਲ ਠੀਕ ਆ ਵੀਰੇ, ਆਨੀ।
ਠੀਕ, ਚੱਲ ਚੱਲ, ਜਦ ਤੱਕ ਭੈਣ ਆਉਂਦੀ ਆ।
ਆਹ ਅੱਧਾ ਪੌਣਾ ਘੰਟਾ ਲੱਗ ਹੀ ਜਾਣਾ ਬੱਸੇ।
ਹਾਂ, ਕਹਿੰਦੀ ਮੈਂ ਇੱਥੇ ਲਾਗੇ ਆਈ ਹਾਂ।
ਕਿੱਦਾਂ ਭਾਬੀ?
ਠੀਕ ਠਾਕ,
ਹੋਰ ਕਿੱਦਾਂ ਮੰਮੀ?
ਠੀਕ ਆ ਜੀ, ਤੁਸੀਂ ਸੁਣਾਓ?
ਹੋਰ ਸੁਣਾਓ ਕਿੱਦਾਂ ਸਿਹਤਾਂ ਤੁਹਾਡੀਆਂ?
ਬਸ ਠੀਕ ਆ। ਨੇੜੇ ਹੀ ਆਏ ਹੋਏ ਸੀ ਭੈਣੇ।
ਆ ਇੱਥੇ ਆ ਨਨਾਣ ਮੇਰੀ ਇੱਧਰ ਲੱਗ ਗਈ ਆ ਨਾ, ਉਹਦੇ ਆਈ ਸੀ, ਕੰਮ ਸੀ ਥੋੜਾ ਜਿਹਾ।
ਅੱਛਾ। ਹਮ।
ਆਓ ਦੀਦੀ ਪਾਣੀ।
ਹਾਂ
ਹੋਰ ਘਰ ਠੀਕ ਸੀ ਗੋਪੀ ਹੋਣੀ?
ਹਾਂ ਸਭ ਠੀਕ ਠਾਕ ਹੈ, ਤੁਸੀਂ ਸੁਣਾਓ ਕਿੱਦਾਂ?
ਬਸ ਠੀਕ ਆ।
ਹੋਰ ਵੀਰਾ?
ਉਹ ਇੱਧਰ ਨੂੰ ਗਏ ਆ, ਕਹਿੰਦੇ ਮੈਂ ਆਉਣਾ ਵਾ, ਫੋਨ ਕਰਕੇ ਫੇਰ ਚਲੇ ਗਏ ਸੀ ਫਿਰ ਮੈਂ।
ਉਹ ਆ ਜਾਂਦਾ ਬਿੱਟੂ ਦਾ ਫੋਨ?
ਹਾਂ ਹਾਂਜੀ ਹਾਂ।
ਮੈਨੂੰ ਵੀ ਜ਼ਿਆਦਾ ਗਿਆ, ਇੱਕ ਵਾਰੀ ਕੀਤਾ ਸਾਰਾ ਫੋਨ।
ਹੁਣ ਅਮਰਜੀਤ ਨਾਲ ਹੀ ਗੱਲ ਹੋ ਜਾਂਦੀ ਆ।
ਚਲ ਕੋਈ ਨੀ, ਰਾਜੀ ਖੁਸ਼ੀ ਰਹਿਣ।
ਆਹੋ, ਹੋਰ ਕੀ ਕੰਮ ਕਰ ਲੈ ਕੇ ਚਲਾ ਗਿਆ।
ਉਹ ਮੈਨੂੰ ਬੱਸੇ ਚੜਾ ਕੇ ਕੰਮ ਸੀ ਥੋੜ੍ਹਾ ਜਿਹਾ ਮੁੰਡੇ ਮੁੰਡੇ ਦੇ ਨਾਲ ਥੋੜ੍ਹਾ ਜਿਹਾ ਕੰਮ ਸੀ, ਜਾਣਾ ਸੀਗਾ ਕਿਤੇ, ਤਾਂ ਮੈਂ ਕਿਹਾ ਚੱਲ ਤੂੰ ਉਹਦੇ ਨਾਲ ਜਾ ਆਵੀਂ।
ਅੱਛਾ। ਅੱਛਾ। ਆਹੋ ਚੱਲ। ਹੂੰ।
ਅੱਛਾ ਚਲੋ, ਆ ਗਈ ਭੈਣ?
ਹਾਂ, ਕਿੱਦਾਂ ਵੀਰੇ?
ਹੋਰ ਭੈਣ?
ਹਾਂ, ਰਾਜੀ ਰਹੋ।
ਹੋਰ ਠੀਕ ਠਾਕ?
ਹਾਂ ਠੀਕ ਆ, ਵਧੀਆ ਵਧੀਆ। ਹੋਰ ਕੰਮ ਕਾਰ ਠੀਕ ਆ ਵੀਰੇ ਚੱਲਦਾ?
ਚਾਹ ਪਾਣੀ ਪੀਤਾ? ਬਸ ਕੰਮ ਕਾਰ ਠੀਕ ਹੈ, ਮਾੜਾ ਮੋਟਾ ਚੱਲੀ ਜਾਂਦਾ।
ਠੀਕ ਹੀ ਚਾਹੀਦਾ ਆ।
ਮੈਂ ਕਿਹਾ ਭੈਣ ਤੂੰ ਗੁੱਸਾ ਕਰ ਗਈ, ਮੈਂ ਤਾਂ ਤੈਨੂੰ ਉੱਦਾਂ ਰੁਕਣ ਨੂੰ ਕਿਹਾ ਸੀਗਾ, ਤੇ ਚਲੋ ਮੈਂ ਕਿਹਾ ਤੈਨੂੰ ਪਤਾ ਹੀ ਆ।
ਗੁੱਸਾ ਵੀਰਾ ਆਪਣਿਆਂ ਨਾਲ ਹੀ ਹੁੰਦਾ, ਹੁਣ ਧੀਏ ਨਾਲ ਗੁੱਸਾ ਕਰਕੇ
ਹੂੰ, ਚਲੋ
ਉਹ ਫੇਰ ਹੋ ਹੀ ਜਾਂਦਾ ਹੈਗਾ, ਇਹ ਤਾਂ ਹੈ।
ਆਪਣੇ ਭੈਣਾਂ ਭਰਾਵਾਂ ਨਾਲ ਹੀ ਗੁੱਸਾ ਕਰਨਾ ਆ।
ਚਲੋ ਹੈ ਤਾਂ ਉੱਦਾਂ ਹੁਣ ਕੰਮ ਕਰਿਓ, ਕੰਮ ਕਰਿਓ।
ਮੈਂ ਤਾਂ ਅੱਗੇ ਕਹਿੰਦੀ ਸੀ ਵੀ ਕਿਹਾ ਸੀਗਾ ਤਾਂ ਚੱਲ।
ਦੇਖੋ ਦਿੱਤੇ ਤਾਂ ਅੱਜ ਵੀ ਹੁਣ ਔਖੇ ਹੋ ਗਏ ਆ।
ਵੀਰੇ ਮੈਂ ਤੈਨੂੰ ਕੰਮ ਕਰਕੇ ਦਿਖਾ ਲੂੰਗੀ।
ਹਾਂ, ਦਿੱਤੇ ਤਾਂ ਚਲੋ ਅਸੀਂ ਵੀ ਔਖੇ ਹੋ ਗਏ ਆ।
ਦੁਕਾਨ ਮੈਂ ਤਿਆਰ ਕਰ ਲਈ ਉਹ ਕਮਰਾ ਇੱਕ।
ਚੱਲ ਵਧੀਆ।
ਹਾਂ ਜਦੋਂ ਕੰਮ ਚੱਲ
ਫੇਰ ਆ ਵੀ ਸਾਨੂੰ ਤਾਂ ਇਹ ਸੀ ਨਿੱਤ ਦਾ ਕਲੇਸ਼ ਜਿਹੜਾ ਉਹ ਨਿ- ਨਿਬੜੇ ਹਨਾ।
ਕੋਈ ਨੀ ਵੀਰੇ, ਮੈਂ ਮਿਹਨਤ ਨਾਲ ਹੀ
ਚਲੋ
ਆ
ਕੰਮ ਕਰੂੰਗੀ।
ਚਲੋ
ਹੋਰ ਕਿਆ, ਚੱਲ ਆਪਣੇ ਖਰਚੇ ਪਾਣੀ ਤੋਂ ਹੀ ਬੰਦਾ ਔਖਾ ਹੁੰਦਾ ਬੋਲਦਾ ਏ।
ਚਲੋ
ਏਦਾਂ ਦਾ ਵੀ ਤੁਹਾਨੂੰ ਮਾਰਕੀਟ ਵੀ ਲਾਗੇ ਹੀ ਪੈਂਦੀ ਆ।
ਚਲੋ ਚਾਹ ਪਾਣੀ ਪਿਲਾ ਫਿਰ।
ਮੈਂ ਮੁੜ ਜਾਣਾ ਵੀਰੇ ਛੇਤੀ ਹੁਣ, ਜਾ ਕੇ ਘਰ ਵੀ ਦੇਖਣਾ।
ਚੱਲ ਭੈਣ ਕੋਈ ਗੱਲ
ਮੈਂ ਆਈ ਸੀ,
ਚਲੋ ਚਲੋ ਦੋ ਦੋ ਪੈਸੇ, ਦੋ ਪੈਸੇ, ਦੋ ਪੈਸੇ।
ਨਹੀਂ, ਚਾਹ ਚਲੋ ਮੈਂ ਅਮਰਜੀਤ ਨੂੰ ਕਹਿੰਨੀ ਆ ਚਾਹ ਬਣਾਉਂਦੀ ਆ, ਤੁਸੀਂ ਪੈਸੇ ਲਿਆਓ। ਆ ਅੰਦਰ ਪਏ ਆ, ਤੁਸੀਂ ਰੱਖ ਕੇ ਗਏ।
ਅੱਛਾ, ਅੰਦਰ ਰੱਖਤੇ।
ਅਮਰਜੀਤ ਚਾਹ ਬਣਾ ਲਾ, ਭੈਣ ਨੇ ਮੁੜਨਾ।
ਬਣਾ ਲਾਂਗੇ ਘੁੱਟ ਚਾਹ ਤਾਂ, ਮੈਂ ਮੁੜਨਾ ਆਇਆ ਫਿਰ ਛੇਤੀ। ਮੈਂ ਸਵੇਰੇ ਆਈ ਸੀ, ਉਧਰ ਟਾਈਮ ਨਾਲ ਆ ਗਈ ਸੀ ਫਿਰ ਮੈਂ ਦੁਪਹਿਰੇ ਫਿਰ ਮੈਂ ਕਿਹਾ ਚੱਲ ਛੇਤੀ ਮੁੜ ਜਾਊਂਗੀ, ਘਰ ਨੂੰ ਦੇਖਣਾ ਪੈਂਦਾ ਕਈ ਕੁਛ।
ਅੱਛਾ। ਆਹੋ ਫਿਰ ਹੁਣ ਜਦੋਂ ਦੁਕਾਨ ਪਾ ਲੈਣੀ ਭੈਣ, ਫਿਰ ਕਿਸੇ ਪਾਸੇ ਵੀ ਨਹੀਂ ਜਾ ਹੋਣਾ ਫਿਰ।
ਫਿਰ ਬੰਨੋ ਗਿਰੀ ਜਿਹੀ ਹੋ ਜਾਣੀ।
ਹਾਂ ਮੈਂ ਹੋਰ ਕਿਆ, ਕੰਮ ਤਾਂ ਕੰਮ ਹੀ ਆ, ਹੋਰ ਨਹੀਂ ਕੋਈ ਗੱਲ ਨਹੀਂ, ਆਵਾਂਗੇ ਅਸੀਂ।
ਕੋਈ ਤੁਸੀਂ ਆਪੇ ਗੇੜੀ ਮਾਰਿਆ ਕਰਿਓ, ਆਇਆ ਕਰੋ ਭਾਬੀ ਤੁਸੀਂ ਤਾਂ ਆਉਂਦੇ ਹੀ ਨਹੀਂ, ਕਿੰਨਾ ਕਿੰਨਾ ਚਿਰ ਇੰਨੀਆਂ ਆਉਂਦੀਆਂ ਰਹੀਆਂ।
ਹਾਂ
ਹੁਣ ਤਾਂ ਤੇਰਾ ਵੀ ਸਿਲਾਈ ਦਾ ਕੰਮ ਆ ਨਾ,
ਫਿਰ ਤੈਨੂੰ ਪਤਾ ਹੀ ਆ ਵੀ ਕੰਮ ਕਰਦਾ, ਹੋਰ ਕਿਆ, ਫਿਰ ਲੱਗਦਾ ਹੀ ਨਹੀਂ ਸਾਰਾ ਸਾਰਾ ਦਿਨ ਅਹ, ਕੰਮ ਕਰੋ ਕਰੋ ਫਿਰ
ਇਹ ਕਰਨਾ ਪੈਂਦਾ। ਚਲੋ ਏਦਾਂ ਹੀ ਆ, ਚਲੋ ਬਹੁਤ ਸੋਹਣਾ ਹੈ।
ਚਲ ਟਾਈਮ ਨਿਕਲ ਹੀ ਜਾਂਦਾ ਵਾ।
ਲੈ ਭੈਣ, ਆਹ ਵੀਹ ਹਜ਼ਾਰ ਆਇਆ, ਅੱਠ ਹਜ਼ਾਰ ਆਇਆ, ਅਠਾਈ ਹਜ਼ਾਰ ਰੁਪਈਆ ਆਇਆ।
ਹਮ, ਅੱਛਾ
ਦੇਖੋ ਹੁਣ ਹੁਣ ਸਾਡੇ ਹੱਥ ਹੈਗੇ ਖੜੇ।
ਕੋਈ ਨੀ, ਸਰ ਜਾਣਾ ਬਹੁਤ ਆ ਵੀਰੇ, ਸਰ ਜਾਣਾ ਇਹਦੇ ਨਾਲ ਹੀ।
ਹਾਂ, ਹੋਰ
ਪਰਮਾਤਮਾ ਤੁਹਾਡੀਆਂ ਕਮਾਈਆਂ ਵਿੱਚ ਬਰਕਤਾਂ ਪਾਵੇ।
ਚਲੋ
ਚਲੋ ਰੱਬ ਮੈਨੂੰ ਵੀ ਜਿਹੜਾ ਮੈਂ ਕੰਮ ਕਰਨਾ ਉਹਦੇ ਵਿੱਚ ਤਰੱਕੀਆਂ ਬਖਸ਼ੇਗਾ।
ਚਲੋ ਮਹਾਰਾਜ ਕੰਮ ਕਰੋ, ਕੋਈ ਨਹੀਂ।
ਹੋਰ ਕਿਆ।
ਹਮ, ਮੈਂ ਤੇ ਰੱਖ ਦੇ।
ਲਓ ਚਾਹ ਲੈ ਲਓ ਭੈਣ।
ਹਮ, ਹੋਰ ਤੇ ਪਰਮਾਤਮਾ ਤੁਹਾਨੂੰ ਵੀ ਬਹੁਤਾ ਦੇ। ਔਖੇ ਤਾਂ ਨਹੀਂ ਹੋਣਾ ਤੁਸੀਂ ਫਿਰ?
ਚਲ ਦਿੱਤੇ ਤਾਂ ਔਖੇ ਹੋ ਗਏ ਆ ਭੈਣ, ਬਸ
ਚੱਲ ਕੋਈ ਗੱਲ ਨਹੀਂ ਭੈਣ ਹੁਣ।
ਹੁਣ ਕੀ ਕਰਾਂ ਵੀਰਾ, ਮੇਰੀ ਵੀ ਮਜਬੂਰੀ ਸੀ, ਮਜਬੂਰੀ ਸੀ।
ਹੁਣ ਤੁਹਾਡੇ ਨਾਲ ਜ਼ਬਾਨ ਕੀਤੀ ਉਹਦੀ।
ਹੁਣ ਮੈਂ ਵੀ ਤੁਹਾਡੇ ਤੋਂ ਵੀਰਾ
ਹੋਰ ਕਿਆ।
ਹਾਂ,
ਮੰਗਣੇ ਆ।
ਨਾ ਭੈਣ ਤੈਨੂੰ ਪਤਾ ਹੀ ਆ, ਰੱਖੇ ਤੈਨੂੰ ਕਿਹਾ ਸੀਗਾ, ਕਿਸੇ ਕੱਲ ਤੋਂ ਹੀ ਕਿਹਾ ਸੀ ਵੀ ਚੱਲ ਤੁਹਾਡੀ ਵੀ ਮਦਦ ਕਰ ਦਿਓ, ਉਹ ਤਾਂ ਤੈਨੂੰ ਪਤਾ ਹੀ ਆ ਵੀ ਬਿੱਟੂ ਦੀ ਟਿਕਟ ਦਾ ਪੈ ਗਿਆ ਸੀਗਾ।
ਆਹ ਨਿਆਣਿਆਂ ਨੂੰ ਚੀਜ਼ ਦੇਣੀ।
ਆਹੋ ਵੀ ਚੱਲ ਕੋਈ ਗੱਲ ਨਹੀਂ, ਉਹ ਟਿਕਟ ਦਾ ਜ਼ਿਆਦਾ ਦੇਣਾ ਪੈ ਗਿਆ ਤਾਂ ਕਰਕੇ ਥੋੜੇ ਜਿਹੇ ਔਖੇ ਹੋ ਗਏ।
ਚਲੋ ਇਹਨੂੰ ਇਹਨੂੰ ਹੁਣ ਪਾਓ ਸਵਾਰ ਕੇ।
ਉਹ ਕੋਈ ਨੀ, ਮੈਂ ਹੈਗਾ ਵਿੱਚ ਪਰਸ, ਕੋਈ ਨਿਆਣੇ ਚੀਜ਼ ਕੱਢ ਕੇ ਮੈਂ ਪਰਸ 'ਚ ਪਾ ਲੈਂਦੀ ਹਾਂ,
ਆਹੋ ਨਾ।
ਠੀਕ ਹੈ।
ਹੈਗਾ ਵਿੱਚ ਪਰਸ, ਕੋਈ ਨੀ ਪਾ ਲੈਂਦੀ ਕੋਈ ਨੀ।
ਆਹੋ ਠੀਕ ਆ ਹਾਂ ਚਲੋ।
ਚਲੋ
ਆਹ ਭਾਂਡੇ ਰੱਖਿਓ।
ਚਲ ਠੀਕ ਆ ਭਾਬੀ, ਮੈਂ ਵੀ ਹੁਣ ਚੱਲਾਂ ਹੈਂ।
ਹਾਂ ਚਲੋ ਧਿਆਨ ਨਾਲ ਲੈ ਕੇ ਜਾਇਓ ਹੁਣ ਪੈਸੇ ਹਨਾ।
ਨਹੀਂ, ਆਹ ਤਾਂ ਪਰਸ ਵਿੱਚ ਮੈਂ ਪਾ ਲੈਣੇ,
ਆਹੋ, ਸਮਾਨ ਪਾ ਲਿਓ ਹਨਾ
ਰੱਖ ਲਏ ਵਿੱਚ ਪਰਸ ਵਿੱਚ ਲਪੇਟ ਲਿਆ ਮੈਂ।
ਦੁਕਾਨ 'ਚ, ਹੋਰ ਕਿਆ। ਹੂੰ।
ਮੈਂ ਮੇਰੀ ਚੁੰਨੀ ਸੀਗੀ।
ਆਹੋ ਚ।
ਚੰਗਾ ਅਮਰਜੀਤ, ਮੈਂ ਹੁਣ ਚੱਲਾਂ ਹੈ। ਅਮਰਜੀਤ, ਮੈਂ ਹੁਣ ਚੱਲਾਂ ਹੈ, ਤੇ ਕਵੇਲਾ ਹੋ ਜਾਣਾ ਮੈਨੂੰ।
ਹਾਂਜੀ, ਠੀਕ ਆ ਦੀਦੀ। ਅੱਛਾ,
ਆਇਓ ਕਿਤੇ ਪਿੰਡ ਨੂੰ, ਨਾਲੇ ਬਿੱਟੂ ਨੂੰ ਕਹੀ ਮੈਨੂੰ ਫੋਨ ਤਾਂ ਕਰੇ।
ਕੋਈ ਨੀ, ਠੀਕ ਆ, ਕੋਈ ਨੀ, ਕਹੂੰਗੀ ਦੀਦੀ। ਆ ਲੈ ਲਓ ਭੈਣਾ, ਆਹ ਪੈਸੇ ਰੱਖ ਲਓ।
ਚੰਗਾ ਅਮਰਜੀਤ। ਨਹੀਂ ਅਮਰਜੀਤ, ਤੂੰ ਰੱਖ। ਤੁਸੀਂ ਆਹ ਮੇਰੀ ਬਹੁਤ ਮਦਦ ਕਰ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਹ ਮੇਰੀ ਬਹੁਤ ਮਦਦ ਕਰ ਦਿੱਤੀ ਆ।
ਆਹੋ ਭੈਣੇ।
ਇਹਦੇ ਨਾਲ ਚਲੋ ਰੱਬ ਤੁਹਾਡੀਆਂ ਵੀ ਕਮਾਈਆਂ 'ਚ ਬਰਕਤਾਂ ਪਾਵੇ ਤੇ ਮੈਂ ਵੀ ਹੁਣ ਇਹਦੇ ਨਾਲ ਕੰਮ ਚਲਾਵਾਂ। ਹਾਂ, ਠੀਕ ਆ,
ਆਹੋ, ਚੱਲ ਤੂੰ ਤਾਂ ਆਪਣਾ ਕੰਮ ਚਲਾ ਜਾ ਕੇ, ਤੂੰ ਤਾਂ ਚਾਹ ਪਾਉਣੀ ਆ, ਬਾਲਟੀਆਂ ਵੇਚ ਜਾ ਕੇ ਹਨਾ ਆਪਣੀਆਂ।
ਚੱਲ ਕੋਈ ਨੀ, ਚਲ ਕੋਈ ਨੀ, ਇਹਦੇ ਵਿੱਚ ਹੀ ਪਰਮਾਤਮਾ ਬਰਕਤਾਂ ਪਾਵੇ। ਉਹ ਅਮਰ ਜੀ, ਕੁੜੀ ਨੀ ਦੀਦੀ?
ਉਹ ਸਕੂਲ ਗਈ ਆ ਭੈਣ, ਉਹ ਸਵੇਰੇ ਚਲ ਗਈ ਸੀ।
ਅੱਛਾ, ਸਕੂਲੇ ਗਈ ਉਹ ਆ।
ਹਾਂਜੀ।
ਉਹ ਚਲੋ, ਤੇ ਹੁਣ ਕਦੋਂ ਨੂੰ ਆਉਣਾ ਫਿਰ? ਟਿਊਸ਼ਨ ਤੇ ਜਾਣਾ ਆਉਂਦੀ ਆ ਉਹਨੇ।
ਹਾਂਜੀ, ਦੋ ਢਾਈ ਵਜੇ ਆਉਂਦੀ ਉਹ।
ਚਲ ਠੀਕ ਆ ਫਿਰ, ਮੈਂ ਹੁਣ ਚੱਲਾਂ ਹੈ, ਹੁਣ ਤਾਂ ਲੇਟ ਹੋ ਜਾਣਾ ਕੁੜੀ ਨੇ ਨਾ।
ਠੀਕ, ਹਾਂਜੀ ਹਾਂਜੀ, ਠੀਕ ਆ, ਠੀਕ।
ਚੱਲੋ ਠੀਕ ਆ, ਹੈਂ, ਚੱਲੋ।
ਅੰਦਰ ਹੀ ਜਾ ਕੇ ਭੈਣ।
ਹਾਂ ਵੀਰੇ,
ਉਹ ਆਇਆ ਮੈਂ ਤੈਨੂੰ ਜਾਂਦਾ ਜਾਂਦਾ ਬੱਤੇ ਚੜਾ ਦੂੰ, ਮੈਂ ਵੀ ਜਾਣਾ ਕੰਮ ਤੇ।
ਬਸ ਆ ਗਈ ਹਾਂ।
ਆਹੋ, ਤੂੰ ਨਾ ਲੇਟ ਹੋਊਗੀ ਨਹੀਂ ਤਾਂ।
ਚਲੋ ਆ ਜਾ, ਸ਼ਹਿਰ ਨੂੰ ਜਾਣਾ ਤਾਂ ਚੱਲ ਫਿਰ ਮੈਨੂੰ
ਆਹੋ।
ਹਾਂ, ਮੈਂ ਚੜਾ ਦਿੰਦਾ ਤੂੰ
ਮੈਂ ਚੜਾ ਦੇ।
ਹੂੰ।
ਚੱਲ ਠੀਕ ਆ, ਚੱਲ ਮੈਂ ਚੜਾਣਾ ਭੈਣ ਜਾਂਦਾ ਤਾਂ।
ਚੱਲ ਹਾਂ, ਚੱਲ ਚੰਗਾ ਭੈਣ, ਧਿਆਨ ਨਾਲ ਜਾਇਓ।
ਠੀਕ ਆ, ਆਇਓ ਹਾਂ ਮੇਰੇ ਨਾਲ ਰਾਤ ਤੇ ਆਇਓ।
ਹਾਂ ਹਾਂਜੀ ਹਾਂ, ਕੋਈ ਨੀ।
ਜੁੱਤੇ ਆ ਗਏ ਪੁੱਤ? ਪਾਣੀ ਪੂਣੀ ਪੀ ਲਾ, ਤੇਰੇ ਕੱਪੜੇ ਮੈਂ ਪਾ ਲਏ ਆ ਝੋਲੇ 'ਚ ਆਪਾਂ, ਠੀਕ ਆ? ਤੇ ਜਾਣਾ ਮੰਮੀ? ਚੁੱਪ ਕਰ ਜਾ, ਕੱਪੜੇ ਤੇਰੇ ਮੈਂ ਪਾ ਲਏ ਆ ਬੈਗ ਵਿੱਚ। ਜਿੰਦਾ ਕਿੱਥੇ ਆਪਣਾ?